ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਕਾਇਆ ਸਾਧੈ ਉਰਧ ਤਪ ਕਰੈ, ਵਿਹੋ ਹਉਮੈ ਨਾ ਜਾਏ। ਅਧਿਆਤਮ ਕਰਮ ਜੇ ਕਰੇ, ਨਾਮ ਨ ਕਬਹੀ ਪਾਏ। ਕਾਇਆ ਸਾਧੈ ਉਰਧ ਤਪ ਕਰੈ, ਵਿਹੋ ਹਉਮੈ ਨਾ ਜਾਏ। ਅਧਿਆਤਮ ਕਰਮ ਜੇ ਕਰੈ, ਨਾਮ ਨ ਕਬਹੀ ਪਾਏ। ਧੰਨ ਧੰਨ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਤੀਸਰੇ ਸਤਿਗੁਰੂ ਜੀ ਦੇ ਰੂਪ ਦੇ ਅੰਦਰ ਸ੍ਰੀ ਰਾਗ ਮਹੱਲਾ ਤੀਜਾ, ਸ੍ਰੀ ਰਾਗ ਦੇ ਅੰਦਰ ਇਸ ਸ਼ਬਦ ਨੂੰ ਦਰਜ ਕਰਕੇ ਗਾਇਨ ਕਰਨ ਦੀ ਹਦਾਇਤ ਸਾਨੂੰ ਬਖਸ਼ਿਸ਼ ਕਰ ਰਹੇ ਹਨ। ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਸਮਝਾ ਰਹੇ ਹਨ ਕੁੱਲ ਸੰਸਾਰ ਨੂੰ, ਗੁਰੂ ਕੇ ਸਿੱਖਾਂ ਨੂੰ, ਤੇ ਜਿਹੜਾ ਵੀ ਜੀਵ ਸਤਿਗੁਰੂ ਦੇ ਚਰਨਾਂ ਅੰਦਰ ਆ ਕੇ ਸਤਿਗੁਰੂ ਪਾਸੋਂ ਉਪਦੇਸ਼ ਗ੍ਰਹਿਣ ਕਰਨਾ ਚਾਹੁੰਦਾ, ਉਹਦੇ ਵਾਸਤੇ ਸਤਿਗੁਰੂ ਮਹਾਰਾਜ ਇਹ ਬਚਨ ਕਰ ਰਹੇ ਹਨ। ਕਾਇਆ ਸਾਧੈ ਉਰਧ ਤਪ ਕਰੇ, ਵਿਹੋ ਹਉਮੈ ਨਾ ਜਾਏ। ਕਹਿੰਦੇ ਭਾਈ ਸੰਸਾਰ ਦੇ ਅੰਦਰ ਲੋਕ ਪਰਮਾਤਮਾ ਦੀ ਪ੍ਰਾਪਤੀ ਲਈ ਬਹੁਤ ਕੁਝ ਕਰਦੇ ਆ। ਕਾਇਆ ਸਾਧੈ, ਕਾਇਆ ਕਿਹਾ ਜਾਂਦਾ ਸਰੀਰ ਨੂੰ। ਕਹਿੰਦੇ ਆਪਣੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਦਿੰਦੇ ਆ। ਕੋਈ ਧੂਣੀਆਂ ਲਾ ਕੇ ਸੇਕ ਰਿਹਾ, ਕੋਈ ਬਰਫ਼ ਦੇ ਵਿੱਚ ਦੱਬ ਕੇ ਠੰਡ ਲੈ ਰਿਹਾ, ਕੋਈ ਉਲਟਾ ਲਟਕ ਰਿਹਾ, ਕੋਈ ਕੰਨ ਪਾੜ ਕੇ ਮੁੰਦਰਾਂ ਪਾ ਰਿਹਾ, ਕੋਈ ਸਰੀਰ ਨੂੰ ਵਿੰਨ੍ਹ ਕੇ ਸੂਲਾਂ ਦੇ ਨਾਲ ਆਪਣੇ ਆਪ ਨੂੰ ਪ੍ਰਮਾਤਮਾ ਦਾ ਪਿਆਰਾ ਬਣਾਉਣਾ ਚਾਹੁੰਦਾ। ਕਹਿੰਦੇ ਇਸੇ ਤਰ੍ਹਾਂ ਕਾਇਆ ਸਾਧੇ, ਆਪਣੇ ਸਰੀਰ ਨੂੰ ਸਾਧਨਾ ਦੇ ਵਿੱਚ ਲਾ ਕਰਕੇ ਉਰਧ ਤਪ ਕਰੇ। ਕੋਈ ਪੁੱਠੇ ਲਟਕੇ ਹੋਏ ਆ, ਸਿਰ ਹੇਠਾਂ ਕੀਤਾ ਹੋਇਆ, ਲੱਤਾਂ ਤਾਂਹ ਕੀਤੀਆਂ ਹੋਈਆਂ, ਵਿਹੋ ਹਉਮੈ ਨਾ ਜਾਏ। ਕਹਿੰਦੇ ਇਹ ਸਾਰੇ ਕਰਮ ਜਿਹੜੇ ਵੀ ਸਰੀਰ ਨਾਲ ਸੰਬੰਧਿਤ ਆ, ਕਹਿੰਦੇ ਭਾਈ ਬਹੁਤ ਲੋਕ ਕਰਦੇ ਆ, ਪਰ ਇਹਨਾਂ ਕਰਮਾਂ ਦੇ ਕਰਨ ਦੇ ਨਾਲ ਵਿਹੋ ਹਉਮੈ ਨਾ ਜਾਏ। ਕਹਿੰਦੇ ਮੈਂ ਨਹੀਂ ਮਰੀ ਤੇ ਵਾਹਿਗੁਰੂ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ। ਕਿਉਂਕਿ ਕਈ ਵਾਰੀ ਸਾਧਨਾ ਕਰਦਿਆਂ, ਜਪ ਤਪ ਕਰਦਿਆਂ, ਸਿਮਰਨ ਕਰਦਿਆਂ ਮਨ ਦੇ ਅੰਦਰ ਇਹ ਭਾਵ ਪੈਦਾ ਹੋ ਜਾਂਦਾ ਵੀ ਮੈਂ ਬਹੁਤ ਕਰੜੀ ਤਪੱਸਿਆ ਕਰ ਰਿਹਾ, ਮੈਂ ਬਹੁਤ ਕਠਿਨ ਘਾਲਣਾ ਘਾਲੀ ਹੈ, ਇਹਦੇ ਕਰਕੇ ਮੈਨੂੰ ਰੱਬ ਛੇਤੀ ਮਿਲ ਜਾਏਗਾ, ਜਾਂ ਮੈਨੂੰ ਤਾਂ ਰੱਬ ਮਿਲਣਾ ਹੀ ਚਾਹੀਦਾ ਕਿਉਂਕਿ ਮੇਰੀ ਸੇਵਾ ਸਿਮਰਨ, ਮੇਰੀ ਤਪੱਸਿਆ ਬਹੁਤੀ ਹੈ। ਭਾਵ ਕਿ ਮਨ ਦੇ ਅੰਦਰ ਮੈਂ ਦਾ ਹਜੇ ਵਾਸਾ ਹੈ।
ਵੀ ਮੈਂ ਕੀਤਾ, ਤੇ ਜਿੰਨੀ ਦੇਰ ਤੱਕ ਮੈਂ ਨਹੀਂ ਮਰੇਗੀ ਉਨੀ ਦੇਰ ਤੱਕ ਤੂੰ ਭਾਵ ਉਸ ਵਾਹਿਗੁਰੂ ਦਾ ਦਰਸ਼ਨ ਦੀਦਾਰ ਨਹੀਂ ਹੋਣਾ। ਮਹਾਰਾਜ ਕਹਿੰਦੇ ਭਾਈ ਕਾਇਆ ਸਾਧੇ ਉਰਧ ਤਪ ਕਰੇ ਵਿਹੋ ਹਉਮੈ ਨਾ ਜਾਏ। ਕਹਿੰਦੇ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਮੈਂ ਨਹੀਂ ਮਰੀ ਤਾਂ ਉਸ ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਤੇ ਇਹ ਸਾਰੇ ਕਰਮ ਜਿਹੜੇ ਆ ਉਹ ਫੋਕਟ ਚਲੇ ਜਾਂਦੇ ਆ। ਕੀਤੀ ਹੋਈ ਤਪੱਸਿਆ, ਘਾਲੀ ਹੋਈ ਘਾਲਣਾ, ਸਰੀਰ ਨੂੰ ਦਿੱਤੇ ਹੋਏ ਕਸ਼ਟ, ਉਹ ਕਿਸੇ ਵੀ ਅਰਥ ਨਹੀਂ ਆਉਂਦੇ, ਕਿਉਂਕਿ ਅਜੇ ਤੱਕ ਮੈਂ ਨਹੀਂ ਮਰੀ। ਅਧਿਆਤਮ ਕਰਮ ਜੇ ਕਰੇ ਨਾਮ ਨ ਕਭੀ ਪਾਏ। ਅਧਿਆਤਮ ਕਰਮ ਕਿਹਾ ਜਾਂਦਾ ਜਿਹੜੇ ਸਰੀਰ ਨਾਲ ਸੰਬੰਧਿਤ ਆ। ਤਿੰਨ ਪ੍ਰਕਾਰ ਦੀ ਜਿਹੜੀ ਆਤਮਾ ਉਹ ਧਰਮ ਗ੍ਰੰਥਾਂ ਵਿੱਚ ਲਿਖੀ ਜਾਂਦੀ ਹੈ। ਇੱਕ ਮੁੱਖ ਆਤਮਾ, ਇੱਕ ਸਰੀਰ ਦੀ ਆਤਮਾ, ਇੱਕ ਚੇਤਨ ਸ਼ਕਤੀ ਹੈ। ਕਹਿੰਦੇ ਭਾਈ ਜਿਹੜੇ ਮਨੁੱਖ ਸਰੀਰ ਤੱਕ ਸੰਬੰਧਿਤ ਆ, ਅਧਿਆਤਮ ਕਰਮ ਜਿਨ੍ਹਾਂ ਨੂੰ ਕਹਿ ਦਿੰਦੇ ਆ, ਜਿਹੜੇ ਇਕੱਲੇ ਇਸ ਸਰੀਰ ਤੱਕ ਹੀ ਆ, ਪਰ ਅੰਦਰੋਂ ਹਿਰਦੇ ਤੋਂ ਉਸ ਵਾਹਿਗੁਰੂ ਦੀ ਪ੍ਰਾਪਤੀ ਦਾ ਯਤਨ ਨਹੀਂ ਕਰ ਰਹੇ, ਜਾਂ ਆਪਣਾ ਆਪ ਉਸ ਅਕਾਲ ਪੁਰਖ ਨੂੰ ਸਮਰਪਣ ਨਹੀਂ ਕੀਤਾ, ਕੇਵਲ ਉੱਤੋਂ ਉੱਤੋਂ ਹੀ ਕਰਮ ਕੀਤੇ ਆ, ਕਹਿੰਦੇ ਉਹਨਾਂ ਨੂੰ ਵੀ ਵਾਹਿਗੁਰੂ ਦੇ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਅਧਿਆਤਮ ਕਰਮ ਜੇ ਕਰੇ ਨਾਮ ਨਾ ਕਭੀ ਪਾਏ। ਕਹਿੰਦੇ ਫਿਰ ਉਹ ਵਾਹਿਗੁਰੂ ਦਾ ਸੱਚਾ ਨਾਮ ਉਹਨਾਂ ਨੂੰ ਵੀ ਪ੍ਰਾਪਤ ਨਹੀਂ ਹੁੰਦਾ, ਜਿਹੜੇ ਉੱਪਰੋਂ ਉੱਪਰੋਂ ਕਰ ਰਹੇ ਆ, ਦਿਖਾਵਾ ਕਰ ਰਹੇ ਆ, ਪਰ ਅੰਦਰੋਂ ਹਿਰਦੇ ਤੋਂ ਉਸ ਵਾਹਿਗੁਰੂ ਨੂੰ ਸਮਰਪਣ ਨਹੀਂ ਹੋਏ। ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਭਾਵ ਗੁਰੂ ਦੇ ਬਚਨ ਨੂੰ ਮੰਨ ਲੈਣਾ ਹੀ ਸਿੱਖ ਦਾ ਫਰਜ਼ ਹੈ, ਪਰ ਸਿੱਖ ਨੇ ਆਪਣੀਆਂ ਗੱਲਾਂ ਮਨਾਉਣ ਵਾਸਤੇ ਸਾਧਨਾ ਕੀਤੀ ਆ, ਜਪ ਤਪ ਕੀਤਾ ਵੀ ਰੱਬ ਨੂੰ ਮੈਂ ਮਨਾਉਣਾ, ਜੋ ਮੈਂ ਕਵਾਂ ਰੱਬ ਮੇਰੇ ਆਖੇ ਲੱਗ ਕੇ ਤੇ ਮੇਰੇ ਕੰਮ ਕਰੇ। ਉਹਦੀ ਪ੍ਰਾਪਤੀ ਲਈ ਯਤਨ ਬਹੁਤ ਥੋੜੇ ਕਰਦੇ ਆ, ਕੋਈ ਵਿਰਲੇ ਆ, ਪਰ ਬਹੁਤਿਆਂ ਦਾ ਜ਼ੋਰ ਇਸੇ ਗੱਲ ਤੇ ਹੀ ਹੈ ਕਿ ਮੈਂ ਸਾਧਨਾ ਕਰਕੇ, ਜਪ ਤਪ ਕਰਕੇ, ਬੰਦਗੀ ਕਰਕੇ ਇੰਨਾ ਕੁ ਤਾਕਤਵਰ ਹੋ ਜਾਵਾਂ ਵੀ ਜੋ ਮੈਂ ਮੰਗਾਂ ਪਰਮਾਤਮਾ ਮੈਨੂੰ ਦੇਵੇ, ਜੋ ਮੈਂ ਕਹਾਂ ਮੇਰੀ ਗੱਲ ਸੱਚੀ ਹੋਵੇ, ਭਾਵ ਰੱਬ ਮੇਰੇ ਕਾਬੂ ਚ ਆ ਜਾਏ। ਪਰ ਏਦਾਂ ਨਹੀਂ ਹੋਣਾ। ਕਹਿੰਦੇ ਭਾਈ ਜਿਹੜੇ ਅਧਿਆਤਮ ਕਰਮ ਕਰਦੇ ਆ, ਧੁਰ ਅੰਦਰ ਤੋਂ ਆਪਣੇ ਆਪ ਨੂੰ ਸਰੈਂਡਰ ਕਰਕੇ, ਸਮਰਪਣ ਕਰਕੇ ਵਾਹਿਗੁਰੂ ਦਾ ਨਾਮ ਭਜਨ ਨਹੀਂ ਕਰਦੇ, ਉਹ ਫਿਰ ਉਸ ਵਾਹਿਗੁਰੂ ਦੇ ਸੱਚੇ ਨਾਮ ਦੀ ਪ੍ਰਾਪਤੀ ਕਦੇ ਨਹੀਂ ਕਰ ਸਕਦੇ ਹਨ। ਗੁਰ ਕੈ ਸ਼ਬਦ ਜੀਵਤ ਮਰੈ, ਹਰ ਨਾਮ ਵਸੇ ਮਨ ਆਏ। ਗੁਰੂ ਕੇ ਸ਼ਬਦ ਨੂੰ ਸੁਣ ਕੇ ਮਨ ਨੂੰ ਮਾਰ ਲੈਣਾ, ਗੁਰ ਕੈ ਸ਼ਬਦ ਜੀਵਤ ਮਰੈ। ਹੁਣ ਕਹਿੰਦੇ ਜਿਉਂਦਿਆਂ ਜੀ ਮਰ ਜਾਣਾ। ਹੁਣ ਆਪਾਂ ਸੋਚਾਂਗੇ ਜੀ ਜੇ ਜਿਉਂਦੇ ਆ ਤੇ ਮਰਾਂਗੇ ਕਿੱਦਾਂ, ਜੇ ਮਰ ਗਏ ਤਾਂ ਫਿਰ ਜਿਉਂਦੇ ਕਿੱਦਾਂ ਹੋਏ। ਇਹ ਸਰੀਰ ਦੀ ਗੱਲ ਨਹੀਂ ਹੈ, ਇੱਥੇ ਮਨ ਦੀ ਗੱਲ ਹੈ। ਤੇ ਮਨ ਭਾਈ ਸਰੀਰ ਦਾ ਕੋਈ ਨਾ ਤੇ ਅੰਗ ਹੈ ਤੇ ਨਾ ਹੀ ਕੋਈ ਹਿੱਸਾ। ਮਨ ਇੱਕ ਫੁਰਨਾ ਆ, ਇੱਕ ਐਸੀ ਤਾਕਤ ਆ ਜਿਹੜੀ ਇਸ ਪੂਰੇ ਸਰੀਰ ਤੇ ਕਾਬੂ ਪਾਈ ਰੱਖਦੀ ਆ।
ਅੱਜ ਮੇਰਾ ਮਨ ਕਰਦਾ ਜੀ ਆਹ ਚੀਜ਼ ਖਾ ਲਈ ਜਾਵੇ, ਅੱਜ ਮੇਰਾ ਮਨ ਕਰਦਾ ਜੀ ਆਹ ਚੀਜ਼ ਪਾ ਲਈ ਜਾਵੇ, ਮੇਰਾ ਮਨ ਕਰਦਾ ਜੀ ਮੈਂ ਇੱਥੇ ਚਲੇ ਜਾਵਾਂ। ਭਾਵ ਇੱਕ ਐਸਾ ਫੁਰਨਾ ਫੁਰਦਾ ਜਿਹਨੂੰ ਲੈ ਕੇ ਸਾਰਾ ਸਰੀਰ ਉਹਦੇ ਪਿੱਛੇ ਪਿੱਛੇ ਭੱਜਾ ਫਿਰਦਾ। ਤੇ ਮਹਾਰਾਜ ਕਹਿੰਦੇ ਗੁਰ ਕੈ ਸ਼ਬਦ ਜੀਵਤ ਮਰੈ। ਗੁਰੂ ਦੇ ਸ਼ਬਦ ਨੂੰ ਪੜ੍ਹ ਕੇ, ਕੰਨਾਂ ਰਾਹੀਂ ਸੁਣ ਕੇ, ਜੀਭਾਂ ਰਾਹੀਂ ਜਪ ਕੇ ਭਾਈ ਉਹਦੇ ਤੇ ਗੌਰ ਕੀਤੀ, ਵਿਚਾਰ ਕੀਤਾ ਵੀ ਮੇਰੇ ਗੁਰੂ ਨੇ ਮੈਨੂੰ ਕੀ ਸਮਝਾਇਆ ਤੇ ਮੇਰਾ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ। ਫਿਰ ਉਹਦੇ ਉੱਪਰ ਪ੍ਰੈਕਟੀਕਲੀ ਤੁਰਨ ਦੀ ਕੋਸ਼ਿਸ਼ ਕੀਤੀ, ਯਤਨ ਕੀਤਾ ਵੀ ਜੋ ਮੇਰੇ ਗੁਰੂ ਦਾ ਹੁਕਮ ਹੈ ਮੈਂ ਉਸ ਹੁਕਮ ਨੂੰ ਭਾਈ ਮੰਨਾਂ। ਗੁਰ ਕੈ ਸ਼ਬਦ ਜੀਵਤ ਮਰੈ। ਕਹਿੰਦੇ ਫਿਰ ਗੁਰੂ ਦੇ ਸ਼ਬਦ ਦੇ ਅਨੁਸਾਰ ਇਸ ਮਨ ਨੂੰ ਮਾਰ ਦਿੱਤਾ ਵੀ ਮੇਰਾ ਮਨ ਕੀ ਕਹਿੰਦਾ ਉਹ ਨਹੀਂ ਮੈਂ ਸੁਣਨੀ, ਮੇਰਾ ਗੁਰੂ ਮੈਨੂੰ ਕੀ ਕਹਿੰਦਾ ਮੈਂ ਉਹਦੇ ਤੇ ਚੱਲਣਾ। ਮਨ ਨੂੰ ਮਾਰ ਦਿੱਤਾ, ਭਾਵ ਮਨ ਦੀ ਮੌਤ ਹੋ ਗਈ। ਹੁਣ ਗੁਰੂ ਕਾ ਸ਼ਬਦ ਪ੍ਰਧਾਨ ਹੈ, ਗੁਰੂ ਕੇ ਸ਼ਬਦ ਨੇ ਵਾਸਾ ਕਰ ਲਿਆ ਹਿਰਦੇ 'ਚ। ਮਹਾਰਾਜ ਕਹਿੰਦੇ ਹਰ ਨਾਮ ਵਸੈ ਮਨ ਆਏ। ਕਹਿੰਦੇ ਫਿਰ ਉਹਨਾਂ ਦੇ ਹਿਰਦੇ 'ਚ ਵਾਹਿਗੁਰੂ ਦਾ ਸੱਚਾ ਨਾਮ ਜਦੋਂ ਵਸ ਜਾਂਦਾ, ਜਿਹੜੇ ਮਨ ਨੂੰ ਮਾਰ ਦਿੰਦੇ ਆ ਉੱਥੇ ਹੀ ਵਾਹਿਗੁਰੂ ਦੇ ਨਾਮ ਦਾ ਪਹਿਰਾ ਹੁੰਦਾ। ਜਿਹੜੇ ਹਜੇ ਤੱਕ ਮੇਰਾ ਮਨ ਨਹੀਂ ਮੰਨਦਾ ਜਾਂ ਮੇਰਾ ਮਨ ਇੰਨਾ ਕੁ ਮੰਨਦਾ ਜੀ, ਇੰਨਾ ਕੁ ਨਹੀਂ ਮੰਨਦਾ, ਆਹ ਗੱਲ ਮੇਰਾ ਮਨ ਮੰਨਦਾ ਜੀ, ਆਹ ਗੱਲ ਮੈਂ ਨਹੀਂ ਮੰਨਦਾ, ਉਹ ਹਜੇ ਤੱਕ ਪੂਰਨ ਰੂਪ ਵਿੱਚ ਗੁਰੂ ਕੇ ਉਪਦੇਸ਼ ਨੂੰ ਗ੍ਰਹਿਣ ਨਹੀਂ ਕਰ ਸਕਦੇ। ਤੇ ਮਹਾਰਾਜ ਕਹਿੰਦੇ ਪਹਿਲਾਂ ਮਨ ਮਾਰਨਾ ਪੈਣਾ, ਤੇ ਜਦੋਂ ਮਨ ਮਰ ਗਿਆ ਤੇ ਫਿਰ ਗੁਰੂ ਕੇ ਸ਼ਬਦ ਨੇ ਆਪਣੇ ਆਪ ਤੇਰੇ ਅੰਦਰ ਤੇ ਬਾਹਰ ਅਸਰ ਕਰਨਾ ਸ਼ੁਰੂ ਕਰ ਦੇਣਾ। ਤੇਰੀ ਬੋਲਚਾਲ ਚੋਂ, ਤੇਰੇ ਬਹਿਣ ਉੱਠਣ ਚੋਂ, ਤੇਰੇ ਆਚਾਰ ਵਿਵਹਾਰ ਚੋਂ ਆਪੇ ਹੀ ਬਿਨ ਬੋਲਿਆਂ ਸਾਰੇ ਸੰਸਾਰ ਨੂੰ ਪਤਾ ਲੱਗ ਜਾਣਾ ਕਿ ਭਾਈ ਇਹ ਰੱਬ ਦਾ ਪਿਆਰਾ ਬਣ ਚੁੱਕਾ। ਚਲੋ ਅੱਜ ਕੱਲ੍ਹ ਦਿਖਾਵਾ ਬਹੁਤਾ, ਰੌਲਾ ਰੱਪਾ ਬਹੁਤਾ, ਢੋਂਗ ਢਕਵੰਜ ਵੀ ਬਹੁਤੇ ਹੈ, ਪਰ ਫੇਰ ਵੀ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ, ਜਿਹੜੇ ਰੱਬ ਦੇ ਪਿਆਰੇ ਬਣ ਜਾਂਦੇ ਆ ਨਾ, ਉਹਨਾਂ ਨੂੰ ਫਿਰ ਐਡਵਰਟਾਈਜ਼ ਨਹੀਂ ਕਰਨਾ ਪੈਂਦਾ, ਮਸ਼ਹੂਰੀ ਨਹੀਂ ਕਰਨੀ ਪੈਂਦੀ, ਦੱਸਣਾ ਨਹੀਂ ਪੈਂਦਾ। ਉਹ ਆਪਣੇ ਆਪ ਹੀ ਸੰਸਾਰ ਵਿੱਚ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਭਾਈ ਇਹ ਸਾਡੇ ਵਰਗਾ ਨਹੀਂ, ਇਹ ਸਾਡੇ ਤੋਂ ਥੋੜਾ ਵੱਖਰਾ ਆ। ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ ਨੇ ਇਹਨੂੰ ਆਪਣੇ ਕਲਾਵੇ 'ਚ ਲੈ ਲਿਆ। ਗੁਰ ਕੈ ਸ਼ਬਦ ਜੀਵਤ ਮਰੈ। ਤੇ ਜਿਹੜੇ ਜਿਉਂਦਿਆਂ ਜੀ ਮਨ ਨੂੰ ਮਾਰ ਲੈਂਦੇ, ਗੁਰੂ ਦੇ ਸ਼ਬਦ ਨੂੰ ਆਪਣਾ ਸਭ ਕੁਝ ਦੇ ਦਿੰਦੇ ਹਨ ਭਾਈ, ਹਰ ਨਾਮ ਵਸੈ ਮਨ ਆਏ, ਫਿਰ ਹਰੀ ਦਾ ਨਾਮ ਉਹਨਾਂ ਦੇ ਹਿਰਦੇ 'ਚ ਆ ਕੇ ਵਸ ਜਾਂਦਾ। ਸੁਣ ਮਨ ਮੇਰੇ ਭਜ ਸਤਿਗੁਰ ਸਰਣਾ। ਕਹਿੰਦੇ ਹੇ ਮਨ ਮੇਰਿਆ, ਮੈਂ ਤੈਨੂੰ ਇਹ ਕਹਿਣਾ ਵੀ ਧਿਆਨ ਨਾਲ ਸੁਣ। ਭਜ ਸਤਿਗੁਰ ਸਰਣਾ, ਵਾਹਿਗੁਰੂ ਦਾ ਨਾਮ ਭਜਿਆ ਕਰ, ਰਟਿਆ ਕਰ, ਜਪਿਆ ਕਰ ਤੇ ਗੁਰੂ ਦੀ ਸ਼ਰਨ ਵਿੱਚ ਆ ਜਾ। ਸੰਸਾਰ ਦੀ ਸ਼ਰਨ ਛੱਡ ਦੇ, ਲੋਕਾਂ ਤੇ ਭਰੋਸਾ ਕਰਨਾ, ਲੋਕਾਂ ਤੋਂ ਆਸ ਛੱਡ ਕੇ ਅਕਾਲ ਪੁਰਖ ਦਾ ਹੋ ਜਾ। ਗੁਰ ਪ੍ਰਸਾਦੀ ਛੁੱਟੀਐ ਬਿਖ ਭਵਜਲ ਸ਼ਬਦ ਗੁਰ ਤਰਣਾ। ਕਹਿੰਦੇ ਗੁਰੂ ਦੀ ਕਿਰਪਾ ਦੇ ਦੁਆਰਾ, ਗੁਰੂ ਕੇ ਪ੍ਰਸਾਦ, ਜਦੋਂ ਗੁਰੂ ਨੇ ਤਰਸ ਕਰ ਦਿੱਤਾ ਸਾਡੇ ਤੇ, ਗੁਰ ਪ੍ਰਸਾਦੀ ਛੁੱਟੀਐ, ਫਿਰ ਗੁਰੂ ਹੀ ਕਿਰਪਾ ਕਰਦਾ, ਰਹਿਮਤ ਕਰਦਾ। ਬਿਖ ਭਵਜਲ ਸ਼ਬਦ ਗੁਰ ਤਰਨਾ, ਇਸ ਸੰਸਾਰ ਰੂਪੀ ਸਾਗਰ ਨੂੰ ਵਾਹਿਗੁਰੂ ਦੇ ਨਾਮ ਦੇ ਦੁਆਰਾ, ਇਸ ਭਵ ਸਾਗਰ ਨੂੰ ਜਿਹੜਾ ਹੈ ਸ਼ਬਦ ਗੁਰ ਤਰਨਾ, ਗੁਰੂ ਦੇ ਸ਼ਬਦ ਦੇ ਦੁਆਰਾ ਹੀ ਪਾਰ ਕੀਤਾ ਜਾ ਸਕਦਾ, ਨਹੀਂ ਤੇ ਵੱਡੇ ਵੱਡੇ ਡੁੱਬ ਗਏ।
ਡੁੱਬਣ ਤੋਂ ਭਾਵ ਹੈ ਕਿ ਇਸ ਸੰਸਾਰ ਦੀ ਚਕਾਚੌਂਧ ਦੇ ਵਿੱਚ, ਪਦਾਰਥਾਂ ਦੇ ਵਿੱਚ, ਮੋਹ ਮਾਇਆ ਹੰਕਾਰ ਦੇ ਵਿੱਚ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਮਨੁੱਖ ਜਿਹੜਾ ਹੈ ਉਹ ਠੋਕਰ ਖਾ ਹੀ ਜਾਂਦਾ। ਚੰਗੇ ਚੰਗੇ ਜੀਵਨ ਵਾਲੇ ਵੀ ਕਈ ਵਾਰੀ ਭਾਈ ਤਿਲਕ ਜਾਂਦੇ ਆ, ਪਰ ਗੁਰੂ ਕਾ ਇੱਕ ਸ਼ਬਦ ਹੀ ਹੈ ਜਿਹੜਾ ਤੈਨੂੰ ਬਚਾ ਸਕਦਾ ਤੇ ਇਸ ਭਵ ਸਾਗਰ ਤੋਂ ਪਾਰ ਕਰ ਸਕਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਮਹਾਰਾਜ ਅੱਗੇ ਸਮਝਾ ਰਹੇ ਹਨ। ਤ੍ਰੈ ਗੁਣ ਸਭਾ ਧਾਤ ਹੈ ਦੂਜਾ ਭਉ ਵਿਕਾਰ। ਕਹਿੰਦੇ ਤ੍ਰੈ ਗੁਣ ਸਭਾ ਧਾਤ ਹੈ ਦੂਜਾ ਭਉ ਵਿਕਾਰ। ਕਹਿੰਦੇ ਇਸੇ ਤਰ੍ਹਾਂ ਜਿਹੜੀ ਰਾਜਸੀ, ਤਾਮਸੀ ਤੇ ਸਾਤਵਿਕੀ ਤਿੰਨ ਪ੍ਰਕਾਰ ਦੀਆਂ ਜਿਹੜੀਆਂ ਬਿਰਤੀਆਂ ਨੇ ਮਨੁੱਖ, ਜਿਹਦੇ ਨਾਲ ਸਾਰਾ ਸੰਸਾਰ ਚੱਲ ਰਿਹਾ, ਦੂਜਾ ਭਉ ਵਿਕਾਰ, ਤੇ ਦੂਸਰਾ ਜਿਹੜੇ ਵਿਕਾਰ ਉਤਪੰਨ ਹੋਏ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੇ ਇਹ ਸਾਰਾ ਕੁਝ ਹੀ ਮਨੁੱਖ ਨੂੰ ਘੁਮਾਈ ਫਿਰਦਾ, ਸਰੀਰ ਦੁਆਲੇ ਸਾਰਾ ਜੀਵਨ ਬਤੀਤ ਕਰ ਦਿੰਦਾ ਤੇ ਅੰਤ ਵੇਲੇ ਇਹ ਸਰੀਰ ਹੀ ਇਹਦਾ ਸਾਥ ਛੱਡ ਦਿੰਦਾ। ਪਰ ਫੇਰ ਵੀ ਸਾਰੀ ਜ਼ਿੰਦਗੀ ਇਹ ਸਰੀਰ ਲਈ ਚੰਗੇ ਕੱਪੜੇ, ਚੰਗੀਆਂ ਗੱਡੀਆਂ, ਚੰਗੇ ਘਰ, ਮਾਇਆ ਟਕਾ ਬਹੁਤ ਕੁਝ ਇਕੱਠਾ ਕਰਦਾ ਵੀ ਮੇਰੇ ਇਸ ਸਰੀਰ ਨੂੰ ਦੁੱਖ ਨਾ ਆਵੇ। ਪਰ ਫੇਰ ਵੀ ਕਹਿੰਦੇ ਇਹ ਸਰੀਰ ਹੀ ਇਹਦਾ ਸਾਥ ਛੱਡ ਜਾਂਦਾ। ਪੰਡਿਤ ਪੜੈ ਬੰਧਨ ਮੋਹ ਬਾਧਾ, ਨਹਿ ਬੂਝੈ ਵਿਖਿਆ ਪਿਆਰ। ਚੰਗੇ ਚੰਗੇ ਸਿਆਣੇ ਪੰਡਤ ਵੀ ਜਿਨ੍ਹਾਂ ਨੇ ਗ੍ਰੰਥ ਪੜ੍ਹੇ, ਜਿਹੜੇ ਗਿਆਨੀ ਨੇ, ਪੰਡਤ ਪੜੈ ਬੰਧਨ ਮੋਹ ਬਾਧਾ, ਉਹ ਵੀ ਕਹਿੰਦੇ ਮੋਹ ਦੇ ਬੰਧਨਾਂ ਵਿੱਚ ਬੱਧੇ ਰਹੇ, ਧੀਆਂ ਪੁੱਤਰਾਂ ਦਾ ਪਿਆਰ, ਘਰ-ਬਾਰ ਦਾ ਪਿਆਰ, ਧਨ ਦੌਲਤ ਦਾ ਪਿਆਰ, ਨਹਿ ਬੂਝੈ ਵਿਖਿਆ ਪਿਆਰ। ਤੇ ਕਹਿੰਦੇ ਭਾਈ ਇੰਨਾ ਕੁਝ ਪੜ੍ਹ ਕੇ, ਸਮਝ ਕੇ, ਗਿਆਨੀ ਹੋ ਕੇ ਵੀ ਮੋਹ ਨੇ ਇੰਨਾ ਜ਼ੋਰ ਪਾ ਲਿਆ ਵੀ ਸੰਸਾਰ ਦਾ ਹੀ ਪਿਆਰ ਰਹਿ ਗਿਆ, ਉਸ ਨਿਰੰਕਾਰ ਦੇ ਨਾਲ, ਉਸ ਵਾਹਿਗੁਰੂ ਅੱਲਾ ਭਗਵਾਨ ਦੇ ਨਾਲ ਪ੍ਰੀਤ ਨਹੀਂ ਬਣੀ। ਨਾਂ ਜ਼ਰੂਰ ਉਹਦਾ ਲਿਆ, ਉਹਦੇ ਨਾਂ ਤੇ ਕਮਾਈ ਕਰਕੇ ਵੀ ਖਾਧੀ, ਘਰ ਪਰਿਵਾਰ ਬੱਚੇ ਵੀ ਪਾਲੇ, ਪਰ ਉਹਦੇ ਨਾਲੋਂ ਸੰਸਾਰ ਤੇ ਘਰ ਪਰਿਵਾਰ ਨਾਲ ਮੋਹ ਜ਼ਿਆਦਾ ਰਿਹਾ। ਜਾਣ ਕੇ, ਪੜ੍ਹ ਕੇ, ਸਮਝ ਕੇ ਵੀ ਵਾਹਿਗੁਰੂ ਦੇ ਨਾਲ ਪ੍ਰੀਤੀ ਨਹੀਂ ਬਣੀ। ਸਤਿਗੁਰ ਮਿਲੀਐ ਤ੍ਰਿਕੁਟੀ ਛੁੱਟੈ, ਚੌਥੇ ਪਦ ਮੁਕਤ ਦੁਆਰ। ਤੇ ਜੇ ਪੂਰਾ ਸਤਿਗੁਰ ਮਿਲ ਜਾਏ ਤੇ ਕਹਿੰਦੇ ਫਿਰ ਇਸ ਤ੍ਰਿਕੁਟੀ ਦੇ ਵਿੱਚੋਂ ਛੁਟਕਾਰਾ ਹੋ ਜਾਂਦਾ ਤੇ ਤੁਰੀਆ ਪਦ, ਚੌਥੇ ਪਦ ਵਿੱਚ ਮਨੁੱਖ ਪਹੁੰਚ ਜਾਂਦਾ ਹੈ, ਮੁਕਤ ਦੁਆਰ, ਤੇ ਫਿਰ ਮੁਕਤ ਹੋ ਜਾਂਦਾ ਇਸ ਸੰਸਾਰ ਦੇ ਚੱਕਰਾਂ ਚੋਂ, ਸੰਸਾਰ ਦੇ ਆਉਣ ਜਾਣ ਦੇ ਗੇੜੇ ਚੋਂ, 84 ਲੱਖ ਦੇ ਜੂਨ ਦੇ ਘੇਰੇ ਚੋਂ, ਜੇ ਪੂਰਾ ਸਤਿਗੁਰ ਮਿਲ ਜਾਵੇ ਤੇ ਉਹਦੀ ਗੱਲ ਮੰਨ ਲਈ। ਗੁਰ ਤੇ ਮਾਰਗ ਪਾਈਐ ਚੂਕੇ ਮੋਹ ਗੁਬਾਰ। ਗੁਰੂ ਹੀ ਹੈ ਜਿਹੜਾ ਮਾਰਗ ਰਸਤਾ ਦੱਸ ਸਕਦਾ, ਉਹੀ ਰਸਤੇ ਦੇ ਉੱਪਰ ਪਾ ਸਕਦਾ। ਚੂਕੇ ਮੋਹ ਗੁਬਾਰ, ਤੇ ਮੋਹ ਦਾ ਗੁਬਾਰ ਭਾਵ ਜਿਹੜੀ ਇੱਕ ਮੋਹ ਦੀ ਧੁੰਦ ਹੈ, ਮੋਹ ਦਾ ਇੱਕ ਹਨੇਰਾ ਹੈ। ਗੁਬਾਰ ਕਿਹਾ ਜਾਂਦਾ ਜਦੋਂ ਬਹੁਤ ਤੇਜ਼ ਹਵਾ ਚੱਲਦੀ ਹੋਵੇ ਤੇ ਧੂੜ ਮਿੱਟੀ ਚਾਰ ਚੁਫੇਰੇ ਉੱਡ ਰਹੀ ਹੋਵੇ, ਦਿਸੇ ਕੁਛ ਨਾ, ਭਾਵ ਰਾਹ ਨਜ਼ਰ ਨਾ ਆਵੇ। ਕਹਿਣਾ ਇੰਨਾ ਗੁਬਾਰ ਚੜ੍ਹਿਆ ਹੋਇਆ ਵੀ ਕਿਸੇ ਪਾਸੇ ਰਾਹ ਹੀ ਨਹੀਂ ਦੀਂਹਦਾ ਵੀ ਕਿੱਧਰ ਨੂੰ ਜਾਣਾ ਜਾਂ ਕਿੱਧਰ ਨੂੰ ਲੰਘਿਆ ਜਾਵੇ।
ਕਹਿੰਦੇ ਗੁਰੂ ਕਿਰਪਾ ਕਰੇ ਫੇਰ ਹੀ ਇਸ ਸੰਸਾਰ ਰੂਪੀ ਗੁਬਾਰ ਤੋਂ ਜਾਂ ਆਲੇ ਦੁਆਲੇ ਦੇ ਇਸ ਧੂੜ ਮਿੱਟੀ ਦੀ ਤਰ੍ਹਾਂ ਜੋ ਸਾਡੇ ਚਾਰ ਚੁਫੇਰੇ ਗੰਧਲਾਪਨ ਆਇਆ ਹੋਇਆ, ਉਹਦੇ ਵਿੱਚੋਂ ਗੁਰ ਤੇ ਮਾਰਗ ਪਾਈਐ ਚੂਕੇ ਮੋਹ ਗੁਬਾਰ। ਗੁਰੂ ਹੀ ਕਿਰਪਾ ਕਰੇ ਤੇ ਮਾਰਗ ਦੇ ਸਕਦਾ, ਨਹੀਂ ਤੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਭਾਈ। ਸ਼ਬਦ ਮਰੇ ਤਾਂ ਉਧਰੈ ਪਾਏ ਮੋਖ ਦੁਆਰ। ਜੇ ਗੁਰੂ ਕੇ ਸ਼ਬਦ ਦੇ ਸਾਹਮਣੇ ਮਰ ਜਾਵੇ, ਮਨ ਨੂੰ ਮਾਰ ਲੈਣਾ, ਸ਼ਬਦ ਨੂੰ ਅਪਣਾ ਲੈਣਾ, ਸ਼ਬਦ ਦੇ ਸਾਹਮਣੇ ਸਰੈਂਡਰ ਹੋ ਜਾਣਾ, ਜੋ ਗੁਰੂ ਨੇ ਕਹਿ ਦਿੱਤਾ ਗੁਰੂ ਕੇ ਸਿੱਖ ਨੇ ਅਪਣਾ ਲਿਆ, ਮੰਨ ਲਿਆ ਭਾਈ, ਤਾਂ ਉਧਰੈ ਵਾਹਿਗੁਰੂ ਸ਼ਬਦ ਮਰੇ ਤਾਂ ਉਧਰੈ ਪਾਏ ਮੋਖ ਦੁਆਰ। ਤੇ ਕਹਿੰਦੇ ਜੇ ਗੁਰੂ ਕੇ ਸ਼ਬਦ ਦੇ ਸਾਹਮਣੇ ਮਨ ਨੂੰ ਮਾਰ ਲਵੇ ਫਿਰ ਹੀ ਇਸ ਦਾ ਉਧਾਰ ਹੋਣਾ, ਪਾਏ ਮੋਖ ਦੁਆਰ, ਫਿਰ ਹੀ ਮੁਕਤੀ ਹੋਣੀ ਹੈ, ਨਹੀਂ ਤੇ ਭਾਈ ਸੰਸਾਰ ਤੇ ਸੰਸਾਰ ਦੇ ਧੰਦਿਆਂ 'ਚ ਉਲਝ ਕੇ ਰਹਿ ਜਾਏਗਾ। ਗੁਰ ਪ੍ਰਸਾਦੀ ਮਿਲ ਰਹੈ ਸਚ ਨਾਮ ਕਰਤਾਰ। ਗੁਰੂ ਦੀ ਕਿਰਪਾ ਦੇ ਦੁਆਰਾ ਹੀ ਉਸ ਵਾਹਿਗੁਰੂ ਦੇ ਨਾਲ ਮਿਲਾਪ ਹੁੰਦਾ। ਜੇ ਗੁਰੂ ਸ਼ਬਦ ਰੂਪ ਨਾ ਹੋਵੇ ਤੇ ਉਸ ਅਕਾਲ ਪੁਰਖ ਤੱਕ ਪਹੁੰਚਿਆ ਨਹੀਂ ਜਾ ਸਕਦਾ। ਸੱਚ ਨਾਮ ਕਰਤਾਰ, ਸ਼ਬਦ ਕੀ ਹੈ ਭਾਈ? ਸੱਚ ਹੈ। ਤੇ ਸੱਚੇ ਦੀ ਜੇਕਰ ਸੇਵਾ ਕਰਾਂਗੇ, ਸੱਚੇ ਦਾ ਜਾਪ ਕਰਾਂਗੇ, ਸੱਚੇ ਦਾ ਸਿਮਰਨ ਕਰਾਂਗੇ ਤੇ ਫਿਰ ਉਸ ਸੱਚ ਤੱਕ ਪਹੁੰਚ ਸਕਾਂਗੇ। ਤੇ ਮਹਾਰਾਜ ਕਿਰਪਾ ਕਰਦੇ ਹਨ, ਪੂਰਾ ਪ੍ਰਭ ਆਰਾਧੀਐ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਜੇ ਭਾਈ ਪੂਰੇ ਗੁਰੂ ਨਾਲ ਜੁੜ ਕੇ ਪੂਰੇ ਸ਼ਬਦ ਦੀ ਆਰਾਧਨਾ ਕਰਾਂਗੇ ਤਾਂ ਹੀ ਪੂਰੀ ਪੈਣੀ ਹੈ ਤੇ ਪੂਰਨ ਪ੍ਰਮਾਤਮਾ ਤੱਕ ਸਾਡਾ ਜਿਹੜਾ ਹੈ ਉਹ ਜਾਣ ਦਾ ਮਾਰਗ ਸਾਨੂੰ ਮਿਲਣਾ। ਤੇ ਜੇ ਅਧੂਰਿਆਂ ਪਿੱਛੇ ਲੱਗ ਕੇ ਝੂਠੇ ਸ਼ਬਦਾਂ ਦਾ ਜਾਪ ਕਰਦਿਆਂ ਹੋਇਆਂ ਝੂਠਿਆਂ ਮਗਰ ਤੁਰੇ ਫਿਰਾਂਗੇ ਤੇ ਫਿਰ ਇਸ ਸੰਸਾਰ 'ਚ ਹੀ ਰਹਿ ਜਾਂਗੇ, ਉਸ ਨਿਰੰਕਾਰ ਦੇ ਦਰ ਤੱਕ ਕਦੇ ਨਹੀਂ ਪਹੁੰਚ ਸਕਦੇ। ਤੇ ਕੁੱਲ ਸੰਸਾਰ ਦੇ ਵਿੱਚ ਭਾਈ ਜੇਕਰ ਮੌਜੂਦਾ ਸਮੇਂ ਦੀ ਗੱਲ ਕਰੀਏ, ਕੇਵਲ ਤੇ ਕੇਵਲ ਪੂਰਾ ਸੱਚਾ ਸਤਿਗੁਰੂ ਦਾ ਸ਼ਬਦ ਧੰਨ GuruGranthSahib ਮਹਾਰਾਜ ਜੀ ਹਨ। ਜਿੰਨੀ ਛੇਤੀ ਜਿੰਨੀ ਜਲਦੀ ਇਹ ਸਮਝ 'ਚ ਆ ਜਾਏ ਉਨੀ ਛੇਤੀ ਛੁਟਕਾਰਾ ਹੈ, ਨਹੀਂ ਤੇ ਸੰਸਾਰ ਦੇ ਧੰਦਿਆਂ 'ਚ ਪਹਿਲਾਂ ਵੀ ਕਈ ਸੌ ਸਾਲਾਂ ਤੋਂ ਮਨੁੱਖ ਜਿਹੜਾ ਉਲਝਿਆ ਰਿਹਾ ਤੇ ਜਿਹੜੇ ਨਹੀਂ ਸਮਝਣਗੇ ਭਾਈ ਉਹ ਉਲਝੇ ਹੀ ਰਹਿਣਗੇ। ਅੱਗੇ ਸਤਿਗੁਰੂ ਕਿਰਪਾ ਕਰਦੇ ਹਨ, ਗੁਰ ਪ੍ਰਸਾਦੀ ਮਿਲ ਰਹੈ ਸਚ ਨਾਮ ਕਰਤਾਰ। ਗੁਰੂ ਦੀ ਕਿਰਪਾ ਦੇ ਦੁਆਰਾ ਹੀ ਮਿਲਾਪ ਹੋਣਾ ਸੱਚੇ ਹਰੀ ਦੇ ਨਾਮ ਦੇ ਨਾਲ। ਇਹ ਮਨੂਆ ਅਤ ਸੱਬਲ ਹੈ ਛੱਡੇ ਨਾ ਕਿਤੇ ਉਪਾਏ। ਕਹਿੰਦੇ ਇਹ ਮਨੂਆ ਅਤ ਸੱਬਲ ਹੈ ਛੱਡੇ ਨਾ ਕਿਤੇ ਉਪਾਏ। ਜਿਵੇਂ ਚੋਰ ਚੋਰੀ ਕਰਨ ਆਉਂਦੇ ਨਾ ਤੇ ਸੱਬਲ ਕਿਹਾ ਜਾਂਦਾ, ਇੱਕ ਲੋਹੇ ਦੀ ਰੋਡ ਉਹਨਾਂ ਦੇ ਕੋਲ ਹੁੰਦੀ ਹੈ ਜਿਹਦਾ ਅੱਗੋਂ ਮੂੰਹ ਤਿੱਖਾ ਹੁੰਦਾ, ਜਿਹਦੇ ਨਾਲ ਉਹ ਘਰਾਂ 'ਚ ਸੰਨ ਲਾਉਂਦੇ ਆ, ਇੱਟਾਂ ਤੋੜ ਕੇ ਕੰਧਾਂ ਪਾੜ ਕੇ ਘਰ ਵਿੱਚ ਵੜ ਜਾਂਦੇ ਆ ਤੇ ਤੁਹਾਡਾ ਸਮਾਨ ਚੋਰੀ ਕਰਕੇ ਲੈ ਜਾਂਦੇ ਆ। ਇਹ ਮਨੂਆ ਅਤ ਸੱਬਲ ਹੈ, ਕਹਿੰਦੇ ਬਹੁਤ ਬਲਸ਼ਾਲੀ ਆ, ਬੜਾ ਤਾਕਤ ਆ ਇਹ ਮਨ, ਜਿੱਦਾਂ ਚੋਰਾਂ ਦੇ ਹੱਥ 'ਚ ਸੱਬਲ ਹੁੰਦੀ ਆ, ਮੰਨੋ ਇਸੇ ਤਰ੍ਹਾਂ ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਢਾਹ ਲਾ ਕੇ ਮਾੜੇ ਫੁਰਨਿਆਂ ਨੂੰ ਅੰਦਰ ਵਾੜ ਹੀ ਦਿੰਦਾ।
ਬੜੀ ਮਜ਼ਬੂਤ ਕਿਲ੍ਹਾ ਬਣਾਇਆ ਹੋਵੇ ਨਾ, ਫਿਰ ਵੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇਹ ਤਿਲਕ ਜਾਂਦਾ ਤੇ ਉਸ ਚੋਰਾਂ ਦੀ ਸੱਬਲ ਦੀ ਤਰ੍ਹਾਂ ਇੰਨੀ ਇਹਦੇ 'ਚ ਤਾਕਤ ਹੈ ਵੀ ਇਹ ਕੋਈ ਨਾ ਕੋਈ ਚੋਰ ਮੋਰੀ ਬਣਾ ਦਿੰਦਾ, ਜਿਹਦੇ ਵਿੱਚੋਂ ਇਹ ਮਨ ਫਿਰ ਬਾਹਰ ਜਿਹੜਾ ਫਰਾਰ ਹੋ ਜਾਂਦਾ, ਭਾਵ ਗੁਰੂ ਦੀ ਬਾੜ ਦੇ ਵਿੱਚੋਂ, ਗੁਰੂ ਦੇ ਕਿਲ੍ਹੇ ਦੇ ਵਿੱਚੋਂ ਇਹ ਨਿਕਲ ਜਾਂਦਾ। ਤੇ ਸਾਡੇ ਨਾਲ ਵੀ ਬਹੁਤ ਵੇਰਾ ਇਹੋ ਜਿਹਾ ਵਰਤਦਾ ਨਾ ਵੀ ਸ਼ਬਦ ਸੁਣਦਿਆਂ, ਕੀਰਤਨ ਕਰਦਿਆਂ, ਕਥਾ ਸੁਣਦਿਆਂ ਮਨ ਟਿਕ ਜਾਂਦਾ, ਪਰ ਜਦੋਂ ਜੋੜਾ ਪਾ ਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੇ ਫੇਰ ਉਹੀ ਕੰਮ। ਭਾਵ ਇਹ ਮਨ ਥੋੜ੍ਹੀ ਦੇਰ ਵਾਸਤੇ ਤੇ ਟਿਕਦਾ, ਪਰ ਫਿਰ ਵੀ ਕੋਈ ਨਾ ਕੋਈ ਮੋਰੀ ਲੱਭ ਲੈਂਦਾ ਭੱਜਣ ਦੀ, ਕਿਸੇ ਨਾ ਕਿਸੇ ਤਰੀਕੇ ਨਾਲ। ਛੱਡੇ ਨਾ ਕਿਤੇ ਉਪਾਏ। ਕਹਿੰਦੇ ਫਿਰ ਕਿਸੇ ਵੀ ਉਪਾਅ ਦੇ ਨਾਲ ਇਹ ਛੱਡਦਾ ਨਹੀਂ ਹੈ, ਬੜਾ ਤਾਕਤਵਰ ਹੈ, ਕਿਤੇ ਨਾ ਕਿਤੇ ਭੱਜ ਜਾਂਦਾ। ਦੂਜੇ ਭਾਏ ਦੁੱਖ ਲਾਏ ਦਾ ਬਹੁਤੀ ਦੇ ਸਜਾਏ। ਤੇ ਦੁਵੱਲੇ ਭਾ ਦੇ ਕਰਕੇ ਕਹਿੰਦੇ ਭਾਈ ਇਹ ਫਿਰ ਬਹੁਤ ਭਟਕਦਾ ਰਹਿੰਦਾ, ਤੇ ਇਸੇ ਕਰਕੇ ਮਨੁੱਖ ਸਜ਼ਾ ਤੇ ਦੁੱਖ ਭੋਗ ਰਿਹਾ ਵੀ ਇੱਕ ਦਾ ਹੋ ਜਾਂਦਾ, ਇੱਕ ਦਾ ਬਣ ਜਾਂਦਾ ਤੇ ਇੱਕ ਥਾਂ ਟਿਕ ਜਾਂਦਾ, ਪਰ ਇਹਦੇ ਮਨ 'ਚ ਹਮੇਸ਼ਾ ਹੀ ਦੁਵੱਲਾ ਰਹਿੰਦਾ ਵੀ ਆਹ ਨਹੀਂ ਤੇ ਆਹ, ਆਹ ਨਹੀਂ ਤੇ ਆਹ, ਇਹਦੇ ਨਾਲੋਂ ਉਹ ਚੰਗਾ, ਉਹਦੇ ਨਾਲੋਂ ਉਹ ਚੰਗਾ। ਇਹਦੀ ਭਟਕਣਾ ਹੀ ਇਹਦੀ ਖੁਆਰੀ ਦਾ ਕਾਰਨ ਬਣਦੀ ਹੈ। ਨਾਨਕ ਨਾਮ ਲਗੇ ਸੇ ਉਬਰੇ, ਹਉਮੈ ਸ਼ਬਦ ਗਵਾਏ। ਕਹਿੰਦੇ ਜਿਹੜੇ ਭਾਈ ਵਾਹਿਗੁਰੂ ਦੇ ਨਾਮ ਨਾਲ ਲੱਗ ਗਏ, ਜੁੜ ਗਏ, ਜਿਨ੍ਹਾਂ ਨੇ ਧਿਆ ਲਿਆ, ਜਿਨ੍ਹਾਂ ਨੇ ਸਿਮਰਨ ਕਰ ਲਿਆ, ਸੇ ਉਬਰੇ, ਉਹੀ ਇਸ ਸੰਸਾਰ ਦੇ ਵਿੱਚੋਂ ਉਬਰੇ ਹਨ, ਪਾਰ ਹੋਏ ਹਨ। ਹਉਮੈ ਸ਼ਬਦ ਗਵਾਏ, ਤੇ ਹਉਮੈ ਮਰ ਜਾਂਦੀ ਹੈ ਤੇ ਸ਼ਬਦ ਫਿਰ ਹਿਰਦੇ ਵਿੱਚ ਟਿਕ ਜਾਂਦਾ। ਜਿੰਨੀ ਦੇਰ ਤੱਕ ਮੈਂ ਮੇਰੀ ਹੈ, ਓਨੀ ਦੇਰ ਤੱਕ ਗੁਰੂ ਕੇ ਸ਼ਬਦ ਦਾ ਵਾਸਾ ਨਹੀਂ। ਤੇ ਜਦੋਂ ਹਉਮੈ ਮਰ ਗਈ, ਗੁਰੂ ਕਾ ਸ਼ਬਦ ਆਪਣੇ ਹਿਰਦੇ ਵਿੱਚ ਟਿਕ ਗਿਆ, ਸੱਚੇ ਨਾਮ ਨੇ ਆ ਕੇ ਵਾਸਾ ਕਰ ਲਿਆ, ਫਿਰ ਕਹਿੰਦੇ ਭਾਈ ਇਸ ਸੰਸਾਰ ਤੋਂ ਵੀ ਤੇ ਵਾਹਿਗੁਰੂ ਦੀ ਦਰਗਾਹ 'ਚ ਵੀ ਦੋਨੇ ਪਾਸੇ ਜੈ ਜੈਕਾਰ ਹੈ। ਇਸ ਪ੍ਰਕਾਰ ਸਤਿਗੁਰੂ ਮਹਾਰਾਜ ਸਾਨੂੰ ਸਮਝਾ ਰਹੇ ਹਨ ਭਾਈ। ਸ੍ਰੀ ਰਾਗ ਮਹੱਲਾ ਤੀਜਾ, ਸ੍ਰੀ ਰਾਗ ਮਹੱਲਾ ਤੀਸਰੇ ਪਾਤਸ਼ਾਹ ਜੀ ਦਾ ਹੀ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ ਜੀ। ਕਿਰਪਾ ਕਰੇ ਗੁਰ ਪਾਈਐ, ਹਰ ਨਾਮੋ ਦੇ ਦ੍ਰਿੜਾਏ। ਜੇ ਗੁਰੂ ਕਿਰਪਾ ਕਰੇ ਤਾਂ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ, ਤੇ ਗੁਰੂ ਹੀ ਹੈ ਜਿਹੜੀ ਤਾਕਤ ਬਲ ਬਖਸ਼ਦਾ, ਜਿਹਦੇ ਨਾਲ ਨਾਮ ਦ੍ਰਿੜ ਕਰਦਾ। ਜੇ ਗੁਰੂ ਸਮੱਤਿਆ ਨਾ ਦੇਵੇ, ਗੁਰੂ ਕਿਰਪਾ ਕਰੇ, ਸਾਡੇ ਉੱਪਰ ਰਹਿਮਤ ਨਾ ਕਰੇ, ਤੇ ਭਾਈ ਬੈਠਿਆ ਵੀ ਨਹੀਂ ਜਾਂਦਾ, ਜਪਿਆ ਵੀ ਨਹੀਂ ਜਾਂਦਾ। ਜੇ ਜਪ ਰਹੇ, ਧਿਆ ਰਹੇ ਤੇ ਇਹ ਵੀ ਉਹਦੀ ਹੀ ਦਿਆਲਤਾ ਕਿਰਪਾਲਤਾ ਹੈ। ਬਿਨ ਗੁਰ ਕਿਨੇ ਨਾ ਪਾਇਓ, ਬਿਰਥਾ ਜਨਮ ਗਵਾਏ। ਗੁਰੂ ਤੋਂ ਬਗੈਰ ਕਿਸੇ ਨੂੰ ਵੀ ਪ੍ਰਾਪਤੀ ਨਹੀਂ ਹੋਣੀ, ਸਾਰਾ ਜਨਮ ਵਿਅਰਥ ਚਲਾ ਜਾਂਦਾ। ਇੱਥੋਂ ਤੱਕ ਕਿ ਜੇ ਸੰਸਾਰ ਦੇ ਵਿੱਚ ਵੀ ਕੁਝ ਪਾਉਣਾ ਨਾ, ਫਿਰ ਵੀ ਕੋਈ ਨਾ ਕੋਈ ਗੁਰੂ ਧਾਰਨ ਕਰਨਾ ਪੈਂਦਾ। ਹੁਣ ਬੱਚੇ ਨੂੰ ਆਪਾਂ ਪਹਿਲੀ ਜਮਾਤ ਵਿੱਚ ਪੜ੍ਹਨ ਪਾਈਦਾ ਤੇ ABC ਊੜਾ ਐੜਾ ਜਾ ਕੇ ਸਿੱਖਦਾ ਹੈ, ਹੌਲੀ ਹੌਲੀ ਲਗਾ ਮਾਤਰਾ ਸਿੱਖਦਾ ਹੈ, ਫਿਰ ਬਾਂਹ ਅੱਗੇ ਦੀ ਅੱਗੇ ਉਹ ਆਪਣੀ ਇਸ ਵਿੱਦਿਆ ਦੇ ਆਧਾਰ ਤੇ ਕੋਈ ਡਾਕਟਰ ਬਣ ਜਾਂਦਾ ਹੈ, ਕੋਈ ਸਾਇੰਟਿਸਟ ਬਣ ਜਾਂਦਾ, ਕੋਈ ਵਕੀਲ ਬਣ ਜਾਂਦਾ, ਕੋਈ ਕਿਸੇ ਪਾਸੇ ਚਲਾ ਜਾਂਦਾ। ਉਹ ਭਾਈ ਫਿਰ ਅੱਗੇ ਦੀ ਅੱਗੇ ਆਪਣੇ ਸੰਸਾਰ ਵਿੱਚ ਪ੍ਰਾਪਤੀ ਕਰਦਾ, ਪਰ ਉਸ ਪ੍ਰਾਪਤੀ ਦੇ ਵਾਸਤੇ ਸਭ ਤੋਂ ਪਹਿਲਾਂ ਕੋਈ ਨਾ ਕੋਈ ਗੁਰੂ ਧਾਰਨ ਕਰਨਾ ਪੈਂਦਾ।
ਚਾਹੇ ਉਹ ਮਾਸਟਰ ਦੇ ਰੂਪ 'ਚ ਹੋਵੇ, ਚਾਹੇ ਮਾਤਾ ਪਿਤਾ ਹੀ ਸਿਖਾਲਣ। ਹੁਣ ਬੱਚਾ ਘਰ ਵਿੱਚ ਪੈਦਾ ਹੁੰਦਾ ਤੇ ਆਪਾਂ ਉਹਨੂੰ ਬੋਲਣਾ ਸਿਖਾਈਦਾ ਨਾ ਵੀ ਪੁੱਤਰ ਮੰਮਾ ਕਹੋ, ਡੈਡਾ ਕਹੋ, ਪਿਤਾ ਜੀ ਕਹੋ, ਮਾਤਾ ਜੀ ਕਹੋ। ਫਿਰ ਅੱਗੇ ਜਦੋਂ ਉਹ ਬੋਲਣਾ ਸਿੱਖ ਜਾਂਦਾ, ਫਿਰ ਆਪ ਹੀ ਸ਼ਬਦਾਂ ਦਾ ਜੋੜ ਤੋੜ ਕਰਨ ਲੱਗ ਜਾਂਦਾ। ਪਰ ਪਹਿਲਾਂ ਗੁਰੂ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਕੋਈ ਕੰਮ ਸਿੱਖਣਾ ਕਿਸੇ ਵੀ ਤਰ੍ਹਾਂ ਦਾ, ਭਾਵ ਅੱਜ ਕੰਪਿਊਟਰ ਦਾ ਯੁੱਗ ਹੈ, ਪਰ ਕੰਪਿਊਟਰ ਵੀ ਤੇ ਸਿੱਖਣਾ ਪੈਂਦਾ, ਕਿਸੇ ਤੋਂ ਪੁੱਛਣਾ ਪੈਂਦਾ, ਕੋਈ ਸਾਨੂੰ ਦੱਸਦਾ ਭਾਈ ਐਸ ਕੀ ਦੇ ਨਾਲ ਆਹ ਕੰਮ ਹੋਣਾ, ਐਸ ਬਟਨ ਦੇ ਨਾਲ ਆਹ ਕੰਮ ਹੋਣਾ। ਹਰ ਇੱਕ ਕਾਰਜ ਵਾਸਤੇ ਕੋਈ ਨਾ ਕੋਈ ਗੁਰੂ ਚਾਹੀਦਾ। ਤੇ ਜੇਕਰ ਕੋਈ ਇਸ ਗੱਲ ਦਾ ਦਾਅਵਾ ਕਰੇ ਜੀ ਮੇਰਾ ਕੋਈ ਗੁਰੂ ਨਹੀਂ, ਮੈਂ ਆਪੇ ਸਿੱਖਿਆ, ਭਾਈ ਕਿਸੇ ਨੂੰ ਦੇਖ ਕੇ ਸਿੱਖਿਆ ਹੋਵੇਗਾ, ਕਿਸੇ ਕੋਲੋਂ ਸੁਣ ਕੇ ਸਿੱਖਿਆ ਹੋਵੇਗਾ, ਜਾਂ ਕਿਸੇ ਨੂੰ ਕੋਈ ਕੰਮ ਕਰਦੇ ਨੂੰ ਤੂੰ ਦੂਰ ਬੈਠੇ ਨੇ ਦੇਖਿਆ ਤੇ ਉਹਦੇ ਕੰਮ ਕਰਦੇ ਢੰਗ ਨੂੰ ਵੇਖ ਕੇ ਤੂੰ ਸਿੱਖ ਲਿਆ, ਭਾਵੇਂ ਤੂੰ ਆਪਣੇ ਆਪ ਸਿੱਖਿਆ, ਪਰ ਤੂੰ ਇਹ ਗੁਣ ਕਿਸੇ ਨਾ ਕਿਸੇ ਤੋਂ ਲਿਆ ਹੈ। ਆਪਣੇ ਆਪ ਤੇਰੇ ਇਹ ਜਿਹੜੀ ਸਿੱਖਿਆ ਤੈਨੂੰ ਪ੍ਰਾਪਤ ਨਹੀਂ ਹੋ ਸਕਦੀ, ਇਹ ਸੰਸਾਰ ਦਾ ਨਿਯਮ ਆ। ਤੇ ਮਹਾਰਾਜ ਕਹਿੰਦੇ ਭਾਈ ਗੁਰੂ ਤੋਂ ਬਗੈਰ ਉਸ ਵਾਹਿਗੁਰੂ ਅਕਾਲ ਪੁਰਖ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ। ਤੇ ਸਿੱਖਾਂ ਦੇ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਹਨ ਜੋ ਮਾਰਗ ਦਿਖਾ ਰਹੇ ਨੇ। ਬਿਨ ਗੁਰ ਕਿਨੇ ਨਾ ਪਾਇਓ, ਗੁਰੂ ਤੋਂ ਬਗੈਰ ਕਿਸੇ ਨੂੰ ਵੀ ਪ੍ਰਾਪਤੀ ਨਹੀਂ ਹੁੰਦੀ। ਬਿਰਥਾ ਜਨਮ ਗਵਾਏ, ਨਹੀਂ ਤਾਂ ਸਾਰਾ ਜਨਮ ਬਿਰਥਾ ਹੀ ਚਲਿਆ ਜਾਂਦਾ। ਪਰ ਗੁਰੂ ਧਾਰਨ ਕਰੋ ਸੱਚਾ ਤੇ ਪੂਰਾ, ਝੂਠਿਆਂ ਦਾ ਖਹਿੜਾ ਛੱਡੋ ਭਾਈ। ਮਨਮੁਖ ਕਰਮ ਕਮਾਵਣੇ ਦਰਗਹਿ ਮਿਲੈ ਸਜਾਏ। ਪਰ ਜਿਹੜੇ ਗੁਰੂ ਦੀ ਨਹੀਂ ਮੰਨਦੇ, ਮਨ ਦੀ ਗੱਲ ਮੰਨਦੇ ਆ ਵੀ ਜੋ ਮੇਰਾ ਮਨ ਕਹਿੰਦਾ ਮੈਂ ਤੇ ਉਹੀ ਕਰੂੰ, ਮੈਂ ਤੇ ਕਿਸੇ ਦੀ ਗੱਲ ਸੁਣ ਕੇ ਨਹੀਂ ਰਾਜੀ। ਮਨਮੁਖ ਕਰਮ ਕਮਾਵਣੇ, ਤੇ ਕਹਿੰਦੇ ਫਿਰ ਉਹ ਇਹੋ ਜਿਹੇ ਕਰਮ ਕਮਾਉਂਦੇ ਆ, ਦਰਗਹਿ ਮਿਲੇ ਸਜਾਏ, ਫਿਰ ਦਰਗਾਹ ਦੇ ਵਿੱਚ ਵੀ ਤੇ ਸੰਸਾਰ ਦੇ ਵਿੱਚ ਵੀ ਖੁਆਰੀ ਤੇ ਤੋਈ ਤੋਈ ਪੱਲੇ ਪੈਂਦੀ ਹੈ, ਇੱਜ਼ਤ ਮਾਣ ਨਹੀਂ ਮਿਲਦਾ। ਮਨ ਰੇ ਦੂਜਾ ਭਾਉ ਚੁਕਾਏ, ਕਹਿੰਦੇ ਹੇ ਮੇਰਾ ਮਨਾ ਇਹ ਦੂਜਾ ਭਾਉ ਛੱਡ ਦੇ। ਭਾਵ ਭਰੋਸਾ ਦੋ ਦੋ ਤੇ ਨਹੀਂ ਹੋਣਾ, ਇੱਕੋ ਤੇ ਹੋਣਾ। ਇੱਕ ਦਾ ਪੱਲਾ ਫੜ ਕੇ ਇੱਕ ਦੇ ਪਿੱਛੇ ਲੱਗ ਕੇ ਇੱਕ ਦੀ ਗੱਲ ਮੰਨਣੀ ਪੈਣੀ ਹੈ ਤੇ ਤਾਂ ਹੀ ਪੂਰੀ ਪੈਣੀ ਹੈ। ਜਿਹੜਾ ਦੂਜਾ ਭਾਉ ਹੈ ਕਿ ਭਾਈ ਐਤਵਾਰ ਸਾਹਿਬ ਜਾ ਕੇ ਗੁਰਦੁਆਰਾ ਸਾਹਿਬ ਤੇ ਅਰਦਾਸ ਕਰਾ ਲਈ, ਮੰਗਲਵਾਰ ਜਾ ਕੇ ਮੰਦਰ ਚ ਆਰਤੀ ਕਰਾ ਲਈ, ਵੀਰਵਾਰ ਜਾ ਕੇ ਦਰਗਾਹ ਤੇ ਚਾਦਰ ਚੜਾ ਲਈ। ਸਾਰੇ ਹੀ ਧਰਮਾਂ ਦੇ ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਆਦਰ ਹੈ, ਸਤਿਕਾਰ ਹੈ, ਰੱਬ ਦੇ ਪਿਆਰੇ ਨੇ। ਪਰ ਭਾਈ ਤੈਨੂੰ ਅਕਾਲ ਪੁਰਖ ਨੇ ਜਿਹੜੇ ਧਰਮ 'ਚ ਪੈਦਾ ਕੀਤਾ ਉਸ ਧਰਮ ਦੀ ਮਾਨਤਾ ਕਰ, ਜਾਂ ਜਿਹਨੂੰ ਵੀ ਤੂੰ ਮੰਨਦਾ ਇੱਕ ਤੇ ਭਰੋਸਾ ਕਰਕੇ ਉਹਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਦੇਖ, ਤੈਨੂੰ ਪ੍ਰਾਪਤੀ ਹੋ ਜਾਏ। ਤੇ ਜੇ ਤੂੰ ਸਾਰਿਆਂ ਨੂੰ ਖੁਸ਼ ਕਰਨਾ ਚਾਹੁੰਦਾ ਜੀ ਮੈਂ ਤੇ ਸਾਰਿਆਂ ਦਾ ਹੀ ਆ, ਇਹਦਾ ਭਾਵ ਤੂੰ ਕਿਸੇ ਦਾ ਸਗਾ ਨਹੀਂ ਹੈ, ਤੂੰ ਕਿਸੇ ਦੇ ਉੱਪਰ ਭਰੋਸਾ ਨਹੀਂ ਕਰ ਰਿਹਾ। ਸਿਰਫ ਤੈਨੂੰ ਮਤਲਬ ਨਾਲ ਆਪਣੇ ਨਾਲ ਹੈ ਕਿ ਭਾਈ ਇਹ ਨਹੀਂ ਤੇ ਉਹ, ਉਹ ਨਹੀਂ ਤੇ ਉਹ, ਇਹਨਾਂ ਚੋਂ ਕੋਈ ਤੇ ਮੇਰੀ ਸੁਣੂਗਾ ਹੀ। ਫਿਰ ਇਸ ਪ੍ਰਕਾਰ ਭਟਕਣਾ ਹੀ ਪੱਲੇ ਪੈਣੀ ਹੈ, ਪ੍ਰਾਪਤੀ ਨਹੀਂ ਹੋਣੀ। ਮਹਾਰਾਜ ਕਹਿੰਦੇ ਮਨਮੁਖ ਕਰਮ ਕਮਾਵਣੇ ਦਰਗਹਿ ਮਿਲੇ ਸਜਾਏ। ਕਹਿੰਦੇ ਫਿਰ ਮਨਮੁਖ ਇਹੋ ਜਿਹੇ ਕਰਮ ਕਰਦੇ ਆ ਤੇ ਦਰਗਾਹ ਦੇ ਵਿੱਚ ਵੀ ਤੇ ਇੱਥੇ ਵੀ ਸੰਸਾਰ 'ਚ ਪੂਰੀ ਨਹੀਂ ਪੈਂਦੀ। ਮਨ ਰੇ ਦੂਜਾ ਭਾਉ ਚੁਕਾਏ, ਦੂਜਾ ਭਾਉ ਛੱਡ ਦੇ, ਇੱਕ ਦਾ ਹੋ ਜਾ। ਅੰਤਰ ਤੇਰਾ ਹਰ ਵਸੈ, ਗੁਰ ਸੇਵਾ ਸੁਖ ਪਾਏ ਰਹਾਉ। ਹਰੀ ਦਾ ਨਾਮ ਤੇਰੇ ਅੰਤਰ ਵਸ ਜਾਵੇ।
ਤੇਰੇ ਹਿਰਦੇ 'ਚ ਆ ਟਿਕੇ। ਹਰੀ ਭਾਵ ਸੁੱਕਿਆਂ ਨੂੰ ਵੀ ਹਰੇ ਕਰ ਦੇਣ ਵਾਲਾ, ਹਰਿਆਵਲ ਹੈ ਜਿਉਂਦੇ ਜੀ ਹੋਣ ਦਾ ਵਾਚਕ, ਸੁੱਕਿਆ ਸੜਿਆ ਭਾਵ ਹੈ ਮੌਤ ਦਾ ਵਾਚਕ, ਜਿੱਥੇ ਖਤਮ ਹੋ ਗਈ ਹੋਵੇ ਜ਼ਿੰਦਗੀ, ਜਿੱਥੇ ਕਹਿ ਲਓ ਵੀ ਪ੍ਰਕਿਰਤੀ ਦੇ ਵਿੱਚ ਵੀ ਜੇਕਰ ਬੂਟੇ ਹਰੇ ਭਰੇ ਨੇ ਤੇ ਉਹਨਾਂ ਵਿੱਚ ਜਾਨ ਹੈ, ਤੇ ਜੇ ਸੁੱਕ ਸੜ ਗਏ ਨੇ ਤੇ ਭਾਵ ਉੱਥੇ ਮਾਤਮ ਹੈ, ਉੱਥੇ ਮੌਤ ਹੈ। ਤੇ ਮਹਾਰਾਜ ਕਹਿੰਦੇ ਹਰੀ ਜਿਹੜਾ ਸਭ ਨੂੰ ਹਰਿਆਂ ਭਰਿਆਂ ਕਰ ਦਿੰਦਾ, ਸੁੱਕਿਆਂ ਨੂੰ ਵੀ ਹਰੇ ਕਰਨ ਦੀ ਤਾਕਤ ਰੱਖਦਾ। ਅੰਤਰ ਤੇਰੇ ਹਰ ਵਸੈ, ਕਹਿੰਦੇ ਤੇਰੇ ਹਿਰਦੇ 'ਚ ਉਹ ਹਰੀ ਰੂਪ ਵਾਹਿਗੁਰੂ ਨਾਮ ਵਸ ਜਾਵੇ। ਗੁਰ ਸੇਵਾ ਸੁਖ ਪਾਏ, ਗੁਰੂ ਦੀ ਸੇਵਾ ਕਰਕੇ ਗੁਰੂ ਦੇ ਸ਼ਬਦ ਨੂੰ ਪੜ੍ਹਨਾ, ਸੁਣਨਾ ਤੇ ਜੀਵਨ ਵਿੱਚ ਲਾਗੂ ਕਰਨਾ, ਇਹ ਗੁਰੂ ਕੀ ਸੇਵਾ ਹੈ। ਗੁਰ ਕੀ ਸੇਵਾ ਸੁਖ ਪਾਏ, ਕਹਿੰਦੇ ਫਿਰ ਗੁਰੂ ਦੀ ਸੇਵਾ ਦੇ ਨਾਲ ਸੁੱਖ ਪ੍ਰਾਪਤ ਹੁੰਦਾ ਹੈ, ਮਨ ਟਿਕ ਜਾਂਦਾ ਹੈ। ਰਹਾਉ, ਵਿਸ਼ਰਾਮ ਦੇ ਕੇ ਅੱਗੇ ਸਤਿਗੁਰੂ ਸਮਝਾ ਰਹੇ ਹਨ। ਸੱਚ ਬਾਣੀ ਸੱਚ ਸ਼ਬਦ ਹੈ, ਜਾ ਸੱਚ ਧਰੇ ਪਿਆਰ। ਗੁਰੂ ਦੀ ਬਾਣੀ ਸੱਚ ਹੈ, ਗੁਰੂ ਕਾ ਸ਼ਬਦ ਸੱਚ ਹੈ, ਤੇ ਸੱਚ ਦੇ ਨਾਲ ਹੀ ਤੇਰਾ ਪਿਆਰ ਬਣ ਜਾਵੇ। ਤੇ ਮੈਂ ਅੱਗੇ ਵੀ ਬਹੁਤ ਵਾਰਾਂ ਭਾਈ ਇਹ ਬੇਨਤੀ ਕਰ ਚੁੱਕਾ, ਜੇਕਰ ਕੋਈ ਪੁੱਛੇ ਨਾ ਵੀ ਧਰਮ ਕੀ ਹੈ, ਤੇ ਧਰਮ ਹੈ ਸੱਚ। ਹਾਂ, ਹਿੰਦੂ, ਮੁਸਲਮ, ਸਿੱਖ, ਈਸਾਈ ਬਹੁਤ ਧਰਮ ਨੇ ਸੰਸਾਰ ਤੇ, ਪਰ ਧਰਮ ਦੀ ਜੇ ਮੂਲ ਪਰਿਭਾਸ਼ਾ ਜਿੰਨੀ ਕਿ ਸਤਿਗੁਰੂ ਮਹਾਰਾਜ ਨੇ ਮੈਨੂੰ ਬੁੱਧੀ ਬਖਸ਼ੀ ਹੈ, ਜੇ ਮੈਨੂੰ ਕੋਈ ਪੁੱਛੇ ਤੇ ਮੈਂ ਉਹਦਾ ਇਹੀ ਉੱਤਰ ਦਿਆਂਗਾ ਵੀ ਧਰਮ ਹੈ ਜੀ ਸੱਚ। ਜੇ ਸੱਚ ਨਹੀਂ ਹੈ ਤੇ ਤੁਸੀਂ ਧਰਮੀ ਹੋ ਹੀ ਨਹੀਂ ਸਕਦੇ। ਕਿਸੇ ਵੀ ਕਾਰਨ ਕਰਕੇ ਝੂਠ ਬੋਲਦੇ ਹੋ, ਇੱਥੋਂ ਤੱਕ ਕਿ ਮੇਰੇ ਧਰਮ ਦੀ ਬੇਇੱਜ਼ਤੀ ਨਾ ਹੋ ਜਾਏ, ਮੇਰੇ ਧਰਮ ਦੀਆਂ ਕਮੀਆਂ ਨਾ ਨਿਕਲ ਆ ਜਾਣ, ਜਾਂ ਮੇਰੇ ਧਰਮ ਦਾ ਜਿਹੜਾ ਪਰਦਾ ਨਾ ਫਾਸ਼ ਹੋ ਜਾਏ, ਮੈਂ ਤਾਂ ਝੂਠ ਬੋਲਿਆ। ਧਰਮ ਨੂੰ ਬਚਾਉਣ ਲਈ ਵੀ ਜੇਕਰ ਝੂਠ ਬੋਲਦੇ ਹੋ ਤੇ ਤੁਸੀਂ ਧਰਮੀ ਨਹੀਂ ਹੋ। ਧਰਮ ਹੈ ਹੀ ਸੱਚ, ਜਿੱਥੇ ਸੱਚ ਹੈ ਉੱਥੇ ਧਰਮੀ ਉਹ ਬੰਦਾ, ਉਹ ਧਰਮ ਦਾ ਪੱਕਾ ਹੈ, ਤੇ ਜਿਹੜਾ ਝੂਠ ਬੋਲ ਰਿਹਾ ਉਹ ਧਰਮੀ ਹੋ ਨਹੀਂ ਸਕਦਾ। ਤੇ ਮਹਾਰਾਜ ਕਹਿੰਦੇ ਸੱਚ ਬਾਣੀ ਸੱਚ ਸ਼ਬਦ ਹੈ, ਗੁਰੂ ਦੀ ਬਾਣੀ ਵੀ ਸੱਚ ਹੈ, ਸ਼ਬਦ ਵੀ ਸੱਚ ਹੈ। ਜਾ ਸੱਚ ਧਰੇ ਪਿਆਰ, ਤੇ ਸੱਚੇ ਨਾਲ ਹੀ ਪਿਆਰ ਪਾਉਣਾ। ਤੇ ਜਿਹੜਾ ਸੱਚਾ ਹੈ, ਸੱਚੀ ਬਾਣੀ ਪੜ੍ਹਦਾ, ਸੱਚਾ ਧਰਮੀ ਹੈ, ਉਹ ਝੂਠ ਬੋਲ ਹੀ ਨਹੀਂ ਸਕਦਾ ਕਿਸੇ ਵੀ ਕਾਰਨ ਕਰਕੇ ਕਦੇ ਵੀ। ਤੇ ਜਿਹੜਾ ਕੋਈ ਕਿਸੇ ਵੀ ਕਾਰਨ ਕਰਕੇ, ਚਾਹੇ ਉਹ ਕਿਸੇ ਪ੍ਰਬੰਧ 'ਚ ਆ, ਚਾਹੇ ਉਹ ਕਿਸੇ ਸੇਵਾ 'ਚ ਆ, ਚਾਹੇ ਉਹ ਕੋਈ ਮੇਰੇ ਵਰਗਾ ਜਿਹੜਾ ਕਹਿ ਲਓ ਜਿਹਨੂੰ ਸੰਸਾਰ ਤੇ ਨਹੀਂ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੁਆਰਾ ਐਡੀ ਪ੍ਰਸਿੱਧੀ ਮਿਲੀ, ਪਰ ਫਿਰ ਵੀ ਆਪਣੇ ਆਪ ਨੂੰ ਗੁਰੂ ਕਾ ਸਿੱਖ ਪ੍ਰਚਾਰਕ ਮੰਨਦਾ, ਜੇਕਰ ਭਾਈ ਕਿਸੇ ਵੀ ਗੱਲ ਕਰਕੇ ਉਹ ਝੂਠ ਬੋਲ ਰਿਹਾ ਤੇ ਉਹ ਗੁਰੂ ਦਾ ਦੇਣਦਾਰ ਹੋਵੇਗਾ। ਹਰ ਕਾ ਨਾਮ ਮਨ ਵਸੈ ਹਉਮੈ ਕ੍ਰੋਧ ਨਿਵਾਰ। ਹਰੀ ਦਾ ਨਾਮ ਮਨ ਵਿੱਚ ਵਸ ਜਾਵੇ ਤੇ ਹਉਮੈ ਕ੍ਰੋਧ ਨਿਵਾਰ, ਹਉਮੈ ਮੈਂ ਮਰ ਜਾਂਦੀ ਹੈ, ਕ੍ਰੋਧ ਚਲਿਆ ਜਾਂਦਾ ਤੇ ਇਹਦਾ ਨਿਵਾਰਨ ਹੋ ਜਾਂਦਾ ਜੇ ਵਾਹਿਗੁਰੂ ਦਾ ਨਾਮ ਵਸ ਜਾਵੇ। ਪਰ ਇਹ ਵਸਦਾ ਬੜੀ ਮੁਸ਼ਕਲ ਨਾਲ ਹੈ। ਵਸਣਾ ਉਦੋਂ ਹੀ ਆ ਜਦੋਂ ਸੱਚ ਜੀਵਨ ਚ ਆਵੇਗਾ। ਜਿੰਨੀ ਦੇਰ ਤੱਕ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਹੈ, ਉਨੀ ਦੇਰ ਤੱਕ ਵਾਹਿਗੁਰੂ ਦਾ ਨਾਮ ਹਿਰਦੇ 'ਚ ਨਹੀਂ ਟਿਕਣਾ, ਕਿਉਂਕਿ ਝੂਠ ਦਾ ਵਾਸਾ ਹੈ। ਝੂਠ ਜਾਵੇਗਾ ਤੇ ਸੱਚ ਟਿਕੇਗਾ। ਮਨ ਨਿਰਮਲ ਨਾਮ ਧਿਆਈਐ ਤਾਂ ਪਾਏ ਮੋਖ ਦੁਆਰ। ਜੇ ਮਨ ਨਿਰਮਲ ਹੋਵੇ, ਨਾਮ ਧਿਆਈਐ, ਮਨ ਦੀ ਮੈਲ ਚਲੀ ਜਾਵੇ, ਦੁਵੱਲਾ ਭਾ ਚਲਿਆ ਜਾਵੇ, ਝੂਠ ਨਿਕਲ ਜਾਵੇ, ਸੱਚ ਆਣ ਕੇ ਟਿਕਣ ਲਈ ਤਿਆਰ ਹੋ ਜਾਵੇ ਮਨ, ਮਨ ਨਿਰਮਲ ਨਾਮ ਧਿਆਈਐ, ਤੇ ਮਲ ਤੋਂ ਰਹਿਤ ਹੋ ਕੇ, ਨਿਰਮਲ ਹੋ ਕੇ, ਮੈਲ ਛੱਡ ਕੇ ਵਾਹਿਗੁਰੂ ਦੇ ਨਾਮ ਨੂੰ ਜਪਣਾ, ਧਿਆਉਣਾ, ਸਿਮਰਨਾ ਕੀਤਾ ਤਾਂ ਪਾਵੈ ਮੋਖ ਦੁਆਰ, ਤੇ ਕਹਿੰਦੇ ਫਿਰ ਮੁਕਤੀ ਦਾ ਦੁਆਰਾ ਮਿਲ ਜਾਂਦਾ, ਵਾਹਿਗੁਰੂ ਫਿਰ ਛੁਡਾ ਲੈਂਦਾ ਹੈ। ਹਉਮੈ ਵਿੱਚ ਜਗ ਬਿਨਸਦਾ, ਮਰ ਜੰਮੈ ਆਵੈ ਜਾਏ। ਇਹ ਹਉਮੈ ਦੇ ਵਿੱਚ ਹੀ ਸੰਸਾਰ ਭਾਈ ਕਹਿੰਦੇ ਬਿਨਸ ਰਿਹਾ, ਖਤਮ ਹੋ ਰਿਹਾ। ਮਰ ਜੰਮੈ ਆਵੈ ਜਾਏ, ਜੰਮ ਰਿਹਾ ਤੇ ਮਰ ਰਿਹਾ, ਲੋਕ ਪੈਦਾ ਹੋ ਰਹੇ, ਲੋਕ ਸੰਸਾਰ ਤੋਂ ਜਾ ਰਹੇ ਹੈ। ਇਹ ਸੰਸਾਰ ਦਾ ਚੱਕਰ ਚੱਲੀ ਜਾ ਰਿਹਾ, 84 ਦੇ ਗੇੜੇ 'ਚ ਘੁੰਮੀ ਜਾਂਦੇ ਆ। ਹਉਮੈ ਵਿੱਚ ਜਗ ਬਿਨਸਦਾ, ਪਰ ਮੈਂ ਨਹੀਂ ਮਰੀ। ਜਦੋਂ ਮੈਂ ਮਰ ਗਈ ਫਿਰ ਤੂੰ ਦੀ ਪ੍ਰਾਪਤੀ ਹੋ ਜਾਂਦੀ, ਫਿਰ ਇਸ ਗੇੜੇ 'ਚੋਂ ਨਿਕਲ ਜਾਈਦਾ ਹੈ। ਮਨਮੁਖ ਸ਼ਬਦ ਨਾ ਜਾਣਨੀ, ਜਾਸਨ ਪਤ ਗਵਾਏ। ਜਿਹੜੇ ਮਨਮੁਖ ਆ ਕਹਿੰਦੇ ਉਹ ਗੁਰੂ ਦੇ ਸ਼ਬਦ ਨੂੰ ਨਹੀਂ ਜਾਣਦੇ, ਨਹੀਂ ਸਮਝਦੇ, ਨਹੀਂ ਪੜ੍ਹਨਾ ਚਾਹੁੰਦੇ। ਜੇਕਰ ਕੋਈ ਦੱਸਦਾ ਵੀ ਹੈ ਤੇ ਉਹਨਾਂ ਨੂੰ ਖਿਝ ਚੜ੍ਹਦੀ, ਗੁੱਸਾ ਚੜ੍ਹਦਾ, ਉਹ ਨਹੀਂ ਸੁਣਨਾ ਚਾਹੁੰਦੇ। ਮਨਮੁਖ ਸ਼ਬਦ ਨਾ ਜਾਣਨੀ, ਉਹ ਸਮਝਦੇ ਨਹੀਂ, ਜਾਣਦੇ ਨਹੀਂ ਹਨ। ਜਾਸਨ ਪਤ ਗਵਾਏ, ਕਹਿੰਦੇ ਫਿਰ ਸੰਸਾਰ ਦੇ ਵਿੱਚੋਂ ਆਪਣੀ ਪਤ, ਇੱਜ਼ਤ, ਮਾਣ ਗਵਾ ਕੇ ਹੀ ਗਏ ਹਨ। ਵਾਹਿਗੁਰੂ ਦੀ ਦਰਗਾਹ 'ਚ ਵੀ ਉਹਨਾਂ ਨੂੰ ਸੋਭਾ ਨਹੀਂ ਮਿਲਦੀ ਜਿਹੜੇ ਮਨ ਪਿੱਛੇ ਲੱਗੇ ਰਹੇ ਹਨ। ਗੁਰ ਸੇਵਾ ਨਾਉ ਪਾਈਐ, ਸੱਚੇ ਰਹੇ ਸਮਾਏ। ਗੁਰੂ ਦੀ ਸੇਵਾ ਦੇ ਕਰਕੇ ਹੀ। ਸੇਵਾ ਕੀ ਹੈ? ਗੁਰੂ ਕੇ ਸ਼ਬਦ ਨੂੰ ਸੁਣਨਾ ਭਾਈ, ਸੁਣ ਕੇ ਮੰਨਣਾ, ਜੀਵਨ ਵਿੱਚ ਪ੍ਰੈਕਟੀਕਲੀ ਉਹਦੇ ਤੇ ਕੰਮ ਕਰਨਾ ਤੇ ਗੁਰੂ ਕੀ ਸਿੱਖਿਆ ਦਾ ਪ੍ਰਚਾਰ ਕਰਨਾ। ਗੁਰ ਸੇਵਾ ਨਾਉ ਪਾਈਐ, ਸੱਚੇ ਰਹੇ ਸਮਾਏ। ਗੁਰੂ ਦੀ ਸੇਵਾ ਦੇ ਦੁਆਰਾ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਸੱਚ ਨਾਮ ਦਾ ਜਿਹੜਾ ਹੈ ਹਿਰਦੇ 'ਚ ਵਾਸਾ ਹੁੰਦਾ ਹੈ। ਸੱਚੇ ਰਹੇ ਸਮਾਏ, ਫਿਰ ਸੱਚੇ ਦੇ ਵਿੱਚ ਹੀ ਸੱਚ ਸਮਾ ਜਾਂਦਾ ਹੈ। ਸ਼ਬਦ ਮੰਨੀਐ ਗੁਰ ਪਾਈਐ, ਵਿਹੋ ਆਪ ਗਵਾਏ। ਜੇ ਗੁਰੂ ਦੇ ਸ਼ਬਦ ਨੂੰ ਮੰਨ ਲਈਏ, ਜੋ ਗੁਰ ਕਹੇ ਸੋਈ ਭਲ ਮਾਨੋ ਵਾਲੀ ਅਵਸਥਾ ਬਣ ਜਾਵੇ। ਗੁਰ ਪਾਈਏ, ਫਿਰ ਗੁਰੂ ਦੀ ਪ੍ਰਾਪਤੀ ਹੋ ਜਾਂਦੀ, ਗੁਰੂ ਦਾ ਵਾਸਾ ਹਿਰਦੇ 'ਚ ਹੋ ਜਾਂਦਾ। ਵਿਹੋ ਆਪ ਗਵਾਏ, ਫਿਰ ਆਪਾ ਭਾਵ ਮੁੱਕ ਜਾਂਦਾ, ਫਿਰ ਤੂੰ ਹੀ ਤੂੰ, ਤੂੰ ਹੀ ਤੂੰ, ਅਕਾਲ ਪੁਰਖ ਤੇ ਗੁਰੂ ਕੇ ਸਿੱਖ ਦਾ ਭੇਦ ਮੁੱਕ ਜਾਂਦਾ ਹੈ ਜੀ। ਅਨਦਿਨ ਭਗਤ ਕਰੇ ਸਦਾ ਸਾਚੇ ਕੀ ਲਿਵ ਲਾਏ। ਦਿਨ ਰਾਤ ਫਿਰ ਵਾਹਿਗੁਰੂ ਦੀ ਭਗਤੀ ਵਿੱਚ ਜੁੜਿਆ ਰਹਿੰਦਾ ਹੈ। ਦਿਨ ਰਾਤ ਭਗਤੀ ਕਰਨੀ, ਵਾਹਿਗੁਰੂ ਨੂੰ ਸਦਾ ਸਦਾ ਵਾਸਤੇ ਸਵਾਸ ਸਵਾਸ ਚੇਤੇ ਰੱਖਣਾ। ਮਹਾਂਪੁਰਖ ਗੁਰੂ ਕੇ ਪਿਆਰੇ ਵਿਦਵਾਨ ਪੁਰਸ਼ ਵੀ ਇਸ ਗੱਲ ਨੂੰ ਕਹਿੰਦੇ ਭਾਈ ਦਿਨ ਤੇ ਰਾਤ, ਭਾਵ ਸਵਾਸ ਆ ਗਿਆ ਤੇ ਦਿਨ ਹੈ, ਸਵਾਸ ਨਹੀਂ ਆਇਆ ਤੇ ਰਾਤ ਹੋ ਗਈ, ਭਾਵ ਕਾਲਖ ਖਤਮ ਹੋ ਗਿਆ ਕੰਮ। ਜਿਹੜਾ ਸੂਰਜ ਦਾ ਚੜ੍ਹਨਾ ਡੁੱਬਣਾ ਇਹ ਤੇ ਇੱਕ ਬਾਹਰੀ ਵਿਸ਼ਾ, ਪਰ ਜੇ ਮਨੁੱਖ ਤੇ ਗੱਲ ਕਰੀਏ ਵੀ ਜੇ ਸਵਾਸ ਆ ਗਿਆ ਤੇ ਦਿਨ ਹੈ, ਜੇ ਸਵਾਸ ਨਹੀਂ ਆਇਆ ਤੇ ਰਾਤ। ਅਨ ਦਿਨ, ਦਿਨ ਤੇ ਰਾਤ, ਕਹਿੰਦੇ ਭਾਈ ਪਤਾ ਨਹੀਂ ਕਦੋਂ ਇਹ ਸਵਾਸ ਅਗਲਾ ਦਿਨ ਚੜ੍ਹਨਾ ਕਿ ਨਹੀਂ ਚੜ੍ਹਨਾ। ਇਸ ਕਰਕੇ ਸਵਾਸ ਸਵਾਸ ਦਿਨ ਰਾਤ ਉਸ ਵਾਹਿਗੁਰੂ ਨੂੰ ਧਿਆਉਂਦਾ ਰਹੋ। ਅਨ ਦਿਨ ਭਗਤ ਕਰੇ ਸਦਾ ਸਾਚੇ ਕੀ ਲਿਵ ਲਾਏ। ਸਦਾ ਉਸ ਸੱਚੇ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਰਹੋ। ਆਪਣੀ ਲਿਵ, ਆਪਣੀ ਬਿਰਤੀ ਉਹਦੇ ਚਰਨਾਂ 'ਚ ਜੋੜੀ ਰੱਖ, ਉਹਨੂੰ ਚੇਤਾ ਨਾ ਭੁਲਾ ਭਾਈ।
ਨਾਮ ਪਦਾਰਥ ਮਨ ਵਸਿਆ, ਨਾਨਕ ਸਹਿਜ ਸਮਾਏ। ਕਹਿੰਦੇ ਫਿਰ ਵਾਹਿਗੁਰੂ ਦਾ ਨਾਮ ਪਦਾਰਥ ਆਪੇ ਸਹਿਜੇ ਹੀ ਹਿਰਦੇ ਵਿੱਚ ਵਸ ਜਾਵੇਗਾ। ਤੇ ਜਦੋਂ ਸੱਚੇ ਪ੍ਰਮਾਤਮਾ ਦੇ ਨਾਮ ਦਾ ਵਾਸਾ ਹੋ ਗਿਆ, ਸੱਚ ਨਾਲ ਸੰਬੰਧ ਜੁੜ ਗਿਆ, ਤੇਰਾ ਜੀਵਨ ਸੱਚ ਬਣ ਗਿਆ, ਫਿਰ ਉਸ ਸੱਚੇ ਨਾਲ ਮਿਲਾਪ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਇਸ ਝੂਠੇ ਫਾਨੀ ਸੰਸਾਰ ਨਾਲੋਂ ਸੰਬੰਧ ਟੁੱਟ ਕੇ ਉਸ ਨਿਰੰਕਾਰ ਸੱਚ ਦੇ ਨਾਲ ਸੰਬੰਧ ਜੁੜ ਜਾਣਾ। ਤੇ ਫਿਰ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹਿ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੇ ਸਮਾਏ। ਉਸ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਵਿੱਚ ਸਦੀਵੀ ਸਦੀਵੀ ਵਾਸਾ ਮਿਲ ਜਾਂਦਾ। ਸੰਸਾਰ ਦੇ ਆਉਣ ਜਾਣ ਦੇ ਗੇੜੇ ਚੋਂ ਵਾਹਿਗੁਰੂ ਮਹਾਰਾਜ ਕਿਰਪਾ ਕਰਕੇ ਕੱਢ ਲੈਂਦੇ ਹਨ। ਦਾਸ ਪਾਸੋਂ ਗੁਰੂ ਕਾ ਸ਼ਬਦ ਉਚਾਰਨ ਕਰਦੇ ਹਾਂ, ਸੰਗਤ ਨਾਲ ਸਾਂਝ ਕਰਦੇ ਹਾਂ, ਗੁਰੂ ਕੀ ਵਡਿਆਈ ਕਰਦੇ ਹਾਂ, ਇੱਕ ਨਹੀਂ ਅਨੇਕ ਗਲਤੀਆਂ ਭੁੱਲਾਂ ਹੋਈਆਂ ਹਨ, ਬਹੁਤ ਤਰੁੱਟੀਆਂ ਰਹਿ ਗਈਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਆਪ ਸੰਗਤ ਜੀ ਬਖਸ਼ਣਯੋਗ ਹੋ, ਭੁੱਲਾਂ ਨਾ ਚਿਤਾਰ ਲੈਣੀਆਂ, ਬਖਸ਼ ਲੈਣਾ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪ ਸੰਗਤ ਦੇ ਦਰਸ਼ਨ, ਗੁਰੂ ਕੀ ਸੇਵਾ ਆਪ ਸਿਰ ਤੇ ਹੱਥ ਰੱਖ ਕੇ ਲੈਂਦੇ ਰਹਿਣ। ਆਓ ਸਮਾਪਤੀ ਕਰੀਏ ਜੀ। ਅਨਦਿਨ ਭਗਤ ਕਰੇ ਸਦਾ ਸਾਚੇ ਕੀ ਲਿਵ ਲਾਏ, ਨਾਮ ਪਦਾਰਥ ਮਨ ਵਸਿਆ, ਨਾਨਕ ਸਹਿਜ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।